ਸੋ ਅੱਜ ਤੁਹਾਡੇ ਰੂਬਰੂ ਹੋਏ ਆ। ਸਾਡੇ ਸਨੀ ਆਹਲੂਵਾਲੀਆ ਜੀ ਨੇ ਬਤੌਰ ਸਾਰੀ ਟੀਮ ਨਾਲ ਤੁਹਾਡੀ ਇੰਟਰੋਡਕਸ਼ਨ ਵੀ ਕਰਾ ਦਿੱਤੀ ਔਰ ਮੈਂ ਆਪ ਜੀ ਨੂੰ ਦੱਸਣਾ ਚਾਹੁੰਦਾ ਵੀ ਸਰਪੰਚ ਸਾਡੇ ਟਹਿਲਵੀਰ ਸਿੰਘ, ਜਿਨ੍ਹਾਂ ਦੀ ਅਗਵਾਈ ਹੇਠ ਜਿਹੜੇ BJP ਨੂੰ ਛੱਡ ਕੇ ਕਸ਼ਮੀਰ ਸਿੰਘ ਉਰਫ ਬਾਊ ਜੀ, ਰਣਧੀਰ ਸਿੰਘ ਪਿੰਡ ਪਲਾਸੇਰ, ਤਰਸੇਮ ਸਿੰਘ ਲੰਬੜਦਾਰ ਜੀ, ਭੁਪਿੰਦਰ ਸਿੰਘ, ਸ਼ਿੰਦਰ ਸਿੰਘ ਜੀ, ਇਹ ਅਗਾਂਹ ਵਧੂ ਮੈਂ ਕਹਿ ਸਕਦਾ ਵੀ ਜਿਹੜੇ ਆਗੂ ਸੀ ਉਸ ਪਾਰਟੀ ਦੇ, ਜਿਨ੍ਹਾਂ ਨੇ ਉਹਨਾਂ ਦੇ ਕੀਤੇ ਹੋਏ ਕੰਮਾਂ ਨੂੰ ਨਕਾਰਦਿਆਂ ਹੋਇਆਂ, ਦੇਖਦਿਆਂ ਹੋਇਆਂ ਸਭ ਕੁਝ ਛੱਡ ਕੇ BJP ਨੂੰ ਅੱਜ ਆਮ ਆਦਮੀ ਪਾਰਟੀ ਦੇ ਨਾਲ ਜੁੜੇ ਨੇ। ਜੇ ਆਪਾਂ ਗੱਲ ਕਰੀਏ ਆਮ ਆਦਮੀ ਪਾਰਟੀ ਦਾ ਪਰਿਵਾਰ ਕਿਉਂ ਵੱਧਦਾ ਨਜ਼ਰ ਆਉਂਦਾ ਹੈ, ਕਿਉਂਕਿ ਆਮ ਆਦਮੀ ਪਾਰਟੀ ਇੱਕੋ ਪਾਰਟੀ ਹੈ ਜਿਹੜੀ ਹਮੇਸ਼ਾ ਗੱਲ ਕਰਦੀ ਹੈ, ਆਪਣੇ ਕੰਮਾਂ ਦੇ ਬਿਹਾਫ ਤੇ ਗੱਲ ਕਰਦੀ ਹੈ, ਜਿਹੜੀ ਗੱਲ ਕਰਦੀ ਹੈ ਜਿਹੜੀਆਂ ਆਪਣੀਆਂ ਦਿੱਤੀਆਂ ਹੋਈਆਂ ਗਰੰਟੀਆਂ ਨੇ, ਜਿਨ੍ਹਾਂ ਨੂੰ ਸਟੈਪ ਬਾਏ ਸਟੈਪ ਆਪਾਂ ਪੂਰਾ ਕਰ ਰਹੇ ਹਾਂ, ਉਹਦੇ ਤੇ ਗੱਲ ਕਰਦੀ ਹੈ। ਸੋ ਆਪ ਜੀ ਦੇ ਧਿਆਨ ਦੇ ਵਿੱਚ ਇਹ ਰੱਖਣਾ ਚਾਹੁੰਦੇ ਆ, ਨਾਲ ਦੇ ਨਾਲ ਰੋਡ ਸ਼ੋਅ ਜਿਹੜਾ ਸਾਡਾ ਸਤਾਰਾਂ ਅਕਤੂਬਰ ਨੂੰ ਜਿਹੜਾ ਸਾਡੇ ਕੈਂਡੀਡੇਟ ਹਰਮੀਤ ਸੰਧੂ ਜੀ ਦੀ ਅਗਵਾਈ ਹੇਠ ਕੀਤਾ ਜਾ ਰਿਹਾ, ਉਹਦੇ ਵਿੱਚ ਬਤੌਰ ਜਿਹੜਾ ਸਥਾਨ ਹੈ ਉਹ ਬੋਹੜੀਵਾਲਾ, ਸਵੇਰੇ ਦਸ ਵਜੇ ਨਾਲ ਜਿਹੜਾ ਤਰਨਤਾਰਨ ਵਿਖੇ ਰੋਡ ਸ਼ੋਅ ਜਿਹੜਾ ਸ਼ੁਰੂ ਕੀਤਾ ਜਾਊਗਾ। ਸੋ ਉਹਦੇ ਵਿੱਚ ਸਾਰੇ ਹੀ ਹਲਕਾ ਵਾਸੀਆਂ ਨੂੰ ਵੀ ਬੇਨਤੀ ਕੀਤੀ ਹੈ, ਹੁੰਮ ਹੁਮਾ ਕੇ ਪਹੁੰਚਣਗੇ ਔਰ ਉਸ ਰੋਡ ਸ਼ੋਅ ਦੇ ਵਿੱਚ ਜਿਹੜਾ, ਕਿਉਂਕਿ ਪਹਿਲਾਂ ਵੀ ਜਿਹੜੀ ਜਦੋਂ ਸੀਐਮ ਸਾਹਿਬ ਆਪਣੀ ਫੇਰੀ ਪਾ ਕੇ ਗਏ ਨੇ, ਤੁਸੀਂ ਆਮ ਆਦਮੀ ਪਾਰਟੀ ਦਾ ਪਰਿਵਾਰ ਦਾ ਇਕੱਠ ਔਰ ਪਰਿਵਾਰ ਤੁਸੀਂ ਸਾਰਾ ਦੇਖਿਆ ਹੈ ਔਰ ਸਾਰੇ ਜੁਝਾਰੂ ਆਗੂ ਜਿਹੜੇ ਨੇ ਸਾਡੇ ਹਰ ਪਿੰਡਾਂ ਦੇ ਵਿੱਚੋਂ ਸਰਪੰਚ, ਹਰ ਵਾਰਡਾਂ ਦੇ ਵਿੱਚੋਂ ਨੌਜਵਾਨ ਜਿਹੜੇ ਨੇ ਬਾਹਰ ਨਿਕਲ ਕੇ ਆਉਣਗੇ ਔਰ ਆਮ ਆਦਮੀ ਪਾਰਟੀ ਦੀ ਅਗਵਾਈ ਕਰਨਗੇ। ਸੋ ਕਹਿਣ ਦਾ ਭਾਵ ਆਮ ਆਦਮੀ ਪਾਰਟੀ ਦੀ ਅੱਜ ਪਹਿਲੀ ਪੀਸੀ, ਪਹਿਲੀ ਪ੍ਰੈਸ ਕਾਨਫਰੰਸ ਹੈ। ਇਹਦੇ ਵਿੱਚ ਇਹ ਦਿਨ ਪ੍ਰਤੀ ਦਿਨ ਡੇਲੀ ਵੱਡੀਆਂ ਤੋਂ ਵੱਡੀਆਂ ਜੁਆਇਨਿੰਗਾਂ ਹੋਣਗੀਆਂ, ਵੱਡੇ ਤੋਂ ਵੱਡੇ ਪਰਿਵਾਰ ਆਮ ਆਦਮੀ ਪਾਰਟੀ 'ਚ ਸ਼ਾਮਲ ਹੋਣਗੇ ਔਰ ਆਮ ਆਦਮੀ ਪਾਰਟੀ ਦੇ ਕੀਤੇ ਹੋਏ ਕੰਮਾਂ ਤੋਂ, ਕਿਉਂਕਿ ਆਮ ਆਦਮੀ ਪਾਰਟੀ ਬਲੇਮਾਂ ਤੇ ਰਾਜਨੀਤੀ ਨਹੀਂ ਕਰਦੀ, ਆਮ ਆਦਮੀ ਪਾਰਟੀ ਬਦਨਾਮ ਇੱਕ ਦੂਜੇ ਨੂੰ ਕਰਨ ਦੀ ਰਾਜਨੀਤੀ ਨਹੀਂ ਕਰਦੀ। ਆਮ ਆਦਮੀ ਪਾਰਟੀ ਜੇ ਕੰਮ ਕਰਦੀ ਹੈ, ਆਪਣੇ ਕੀਤੇ ਹੋਏ ਕੰਮਾਂ ਤੇ ਆਧਾਰ ਤੇ ਵੋਟ ਮੰਗਦੀ ਹੈ। ਤੇ ਅੱਜ ਪਿੰਡਾਂ 'ਚ ਵੀ ਜਾ ਰਹੇ ਹਾਂ, ਲੋਕਾਂ ਦੇ ਵਿੱਚ ਉਹਨਾਂ ਨੂੰ ਦੱਸੀਦਾ, ਉਹਨਾਂ ਦੇ ਕੀਤੇ ਹੋਏ ਕੰਮਾਂ ਨੂੰ ਦੱਸੀਦਾ ਔਰ ਉਹ ਆਪ ਮੁਹਾਰੇ ਆ ਕੇ ਅੱਗੇ ਹੋ ਕੇ ਆਮ ਆਦਮੀ ਪਾਰਟੀ ਦੀ ਤਗੜੇ ਹੋ ਕੇ ਕੰਮ ਕਰਦੇ ਨੇ।
ਸ਼ੈਰੀ, ਥੋੜਾ ਸੀਐਮ ਸਾਹਿਬ ਦਾ ਇੱਕ ਵਾਰੀ ਪ੍ਰੋਗਰਾਮ ਕਰਾ ਦਿਓ।
ਸਤਾਰਾਂ ਅਕਤੂਬਰ ਨੂੰ ਜੀ ਸਥਾਨ ਬੋਹੜੀਵਾਲ ਤਰਨਤਾਰਨ ਵਿਖੇ ਸਵੇਰੇ ਦਸ ਵਜੇ ਜਿਹੜਾ ਉਹ ਰੋਡ ਸ਼ੋਅ ਜਿਹੜਾ ਸ਼ੁਰੂ ਕੀਤਾ ਜਾਊ। ਸੋ ਉਹਦੇ ਵਿੱਚ ਬਤੌਰ ਸਾਡੇ ਸੀਐਮ ਸਾਹਿਬ ਮਾਨਯੋਗ ਮੁੱਖ ਮੰਤਰੀ Punjab Bhagwant Mann ਜੀ, ਉਹਨਾਂ ਦੇ ਨਾਲ ਮਨੀਸ਼ ਸਿਸੋਦੀਆ ਜੀ ਔਰ ਸਾਰੀ ਜਿੰਨੀ ਵੀ ਪਾਰਟੀ ਦੀ ਲੀਡਰਸ਼ਿਪ ਆ, ਉਹ ਵੀ ਹਾਜ਼ਰ ਹੋਊਗੀ ਔਰ ਨਾਲ ਦੇ ਨਾਲ ਹਰਮੀਤ ਸੰਧੂ ਜੀ, ਜਿਨ੍ਹਾਂ ਦੀ ਅਗਵਾਈ ਦੇ ਹੇਠ ਇਹ ਸਾਰਾ ਜਿਹੜਾ ਰੋਡ ਸ਼ੋਅ ਜਿਹੜਾ ਕੀਤਾ ਜਾ ਰਿਹਾ। ਸੋ ਉਹਦੇ ਵਿੱਚ ਬਤੌਰ ਜਿੰਨੀ ਵੀ ਤਰਨਤਾਰਨ ਦੀ ਸਾਡੀ ਹਰ ਪਿੰਡਾਂ ਦੇ ਵਿੱਚੋਂ ਸਰਪੰਚ ਸਾਹਿਬਾਨ, ਮੈਂਬਰ ਸਾਹਿਬਾਨ, ਵਾਰਡ ਦੇ ਵਿੱਚੋਂ ਵਾਰਡ ਇੰਚਾਰਜ ਔਰ ਹਰ ਜਿਹੜੇ ਸਾਡੇ ਪਾਰਟੀ ਦੇ ਆਗੂ ਸਾਹਿਬਾਨ, ਸਾਰੇ ਇਕੱਠੇ ਹੋ ਕੇ ਇਸ ਰੋਡ ਸ਼ੋਅ ਦੀਆਂ ਰੌਣਕਾਂ ਨੂੰ ਵਧਾਉਣਗੇ।
ਤੇ ਜੇ
ਉਸੇ ਦਿਨ
ਔਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਜੀ, ਇਹਦੇ ਨਾਲ ਜਦੋਂ ਇਹ ਰੋਡ ਸ਼ੋਅ ਸ਼ੁਰੂ ਕਰਾਂਗੇ, ਆਗਾਜ਼ ਸ਼ੁਰੂ ਕਰਾਂਗੇ, ਉਸੇ ਦਿਨ ਹੀ ਇਹਨਾਂ ਦੀ ਜਿਹੜੀ ਹੈ ਆਪਾਂ ਨੋਮੀਨੇਸ਼ਨ ਵੀ ਜਿਹੜੀ ਹੈ ਸਤਾਰਾਂ ਅਕਤੂਬਰ ਨੂੰ ਕਰਾਂਗੇ ਜੀ।
ਓਵਰਆਲ ਜੇ ਦੇਖਿਆ ਜਾਵੇ ਤੇ ਕਿੱਦਾਂ ਦਾ ਹੁੰਗਾਰਾ ਆਮ ਆਦਮੀ ਪਾਰਟੀ ਨੂੰ ਇਸ ਜਿਮਨੀ ਚੋਣ ਦੇ ਵਿੱਚ ਮਿਲ ਰਿਹਾ?
ਦੇਖੋ ਜੀ, ਸਾਡੇ ਆ ਹੁਣ ਵੀ ਜਦੋਂ ਆਪਾਂ ਲੋਕਾਂ 'ਚ ਵਿਚਰਦੇ ਹਾਂ, ਇੱਕ ਗੱਲ ਤੇ ਲੋਕ ਕਹਿੰਦੇ ਨੇ, ਕਹਿੰਦੇ ਵੀ ਪਹਿਲਾਂ ਤੇ ਵਾਅਦੇ ਰਹੇ ਜਿਹੜੀਆਂ ਪੁਰਾਣੀਆਂ ਸਰਕਾਰਾਂ ਸੀ, ਪਠਾਨਕੋਟ ਵਾਅਦਾ ਹੋਰ ਕਰ ਜਾਣਾ, ਗੁਰਦਾਸਪੁਰ ਵਾਅਦੇ ਹੋਰ ਕਰ ਜਾਣੇ, ਪੱਟੀ ਤਰਨਤਾਰਨ ਵਾਅਦੇ ਹੋਰ ਕਰ ਜਾਣੇ ਤੇ ਬਠਿੰਡੇ ਹੋਰ ਕਰ ਜਾਣੇ। ਉਹ ਵਾਅਦਿਆਂ 'ਚ ਹੀ ਰਹਿ ਗਏ। ਕਾਂਗਰਸ ਵੀ ਵੇਖੀ ਸੀ ਲੋਕਾਂ ਨੇ, ਗੁਟਕਾ ਸਾਹਿਬ ਹੱਥ 'ਚ ਫੜ ਕੇ ਸਹੁੰਆਂ ਖਾਧੀਆਂ ਸੀ, ਕਹਿੰਦੇ ਸੀ ਘਰ ਘਰ ਨੌਕਰੀ ਦੇਵਾਂਗੇ, ਕਰਜ਼ਾ ਮਾਫ ਕਰਾਂਗੇ, ਸਮਾਰਟਫੋਨ ਦੇਵਾਂਗੇ। ਕੀ ਮਿਲਿਆ? ਪਹਿਲੀ ਪਾਰਟੀ ਹੈ ਜਿਹਨੇ ਗਰੰਟੀਆਂ ਦਿੱਤੀਆਂ, ਸਟੈਪ ਬਾय ਸਟੈਪ ਉਹ ਗਰੰਟੀਆਂ ਤੇ ਆਪਾਂ ਪੂਰੇ ਖਰੇ ਉਤਰਦੇ ਆ ਰਹੇ ਹਾਂ। ਜੇ ਛੇ ਸੌ ਯੂਨਿਟ ਬਿਜਲੀ ਦੀ ਗੱਲ ਕੀਤੀ ਸੀ, ਉਹ ਵੀ ਕਰ, ਜੇ ਸ਼ਹੀਦਾਂ ਦੇ ਸਨਮਾਨ ਦੀ ਇੱਕ ਕਰੋੜ ਦੀ ਰਾਸ਼ੀ ਦੀ ਗੱਲ ਕੀਤੀ ਸੀ, ਉਹ ਵੀ ਕਰਤੀ, ਜਿਹੜੀਆਂ ਚਾਰ ਚਾਰ ਐਮਐਲਏ ਪੈਨਸ਼ਨਾਂ ਲੈਂਦੇ ਸੀ, ਇੱਕ ਦੀ ਗੱਲ ਕੀਤੀ ਸੀ, ਉਹ ਵੀ ਕਰਕੇ ਵਿਖਾਲਤੀ, ਮੁਹੱਲਾ ਕਲੀਨਿਕਾਂ ਦੀ ਗੱਲ ਕੀਤੀ ਤੇ Punjab ਦੇ ਵਿੱਚ ਮੁਹੱਲਾ ਕਲੀਨਿਕਾਂ ਦਾ ਆਗਾਜ਼ ਸ਼ੁਰੂ ਕੀਤਾ। ਉਸ ਤੋਂ ਬਾਅਦ ਜੇ ਸਿੱਖਿਆ ਦੀ ਗੱਲ ਕੀਤੀ ਸੀ, ਹਰ ਹਲਕੇ ਦੇ ਵਿੱਚ ਸਕੂਲ ਆਫ ਐਮੀਨੈਂਸ ਬਣ ਰਹੇ ਨੇ ਔਰ ਸਿੱਖਿਆ ਕ੍ਰਾਂਤੀ ਦੀ ਜਿਹੜੀ ਲਹਿਰ ਹੈ, ਉਹ ਤੁਸੀਂ ਦੇਖਿਆ ਹੋਊਗਾ, ਬਤੌਰ ਹਰ ਪਿੰਡਾਂ ਦੇ ਵਿੱਚ ਜਿਹੜੇ ਵੀ ਸਕੂਲਾਂ ਦੀ ਡਿਮਾਂਡ ਸੀ, ਅਧਿਆਪਕਾਂ ਦੀ ਡਿਮਾਂਡ ਸੀ, ਉਹਨਾਂ ਡਿਮਾਂਡਾਂ ਨੂੰ ਅਸੀਂ ਪੂਰਾ ਖਰੇ ਕਰਦੇ ਆਏ ਹਾਂ, ਕਿਉਂਕਿ ਸਾਡਾ ਇੱਕੋ ਇੱਕ ਮਕਸਦ ਹੈ, ਸਾਡੇ Punjab ਦੇ ਲੋਕ ਜਿਹੜੇ ਨੇ ਉਹ ਖੁਸ਼ਹਾਲ ਰਹਿਣੇ ਚਾਹੀਦੇ ਨੇ ਤੇ ਚੜ੍ਹਦੀ ਕਲਾ 'ਚ ਰਹਿਣੇ ਚਾਹੀਦੇ। ਠੀਕ ਹੈ ਜੀ, thank you.
ਕਰਾਓ ਜੁਆਇਨਿੰਗ Joining.
ਆਪਾਂ ਜੁਆਇਨਿੰਗ ਕਰਾ ਲਾਂਗੇ, ਤੁਸੀਂ ਬੈਠੇ ਰਹੋ।
ਲਿਆਓ ਉਹਨਾਂ ਦੇ ਬੰਦੇ ਅੱਗੇ ਲਿਆਓ ਸਰਪੰਚ ਸਾਹਿਬ। ਇਹ ਪਿੱਛੇ ਕਰ, ਪਿੱਛੇ ਕਰ, ਇਹਨੂੰ ਅੱਗੇ ਲਿਆਓ।
ਆਓ ਜੀ।
ਲਓ ਜੀ, ਜੀ ਆਇਆਂ ਨੂੰ ਮਹਾਰਾਜ।
ਜੀ ਹਾਂ,
ਲਿਆਓ, ਅਗਲੇ ਲਿਆਓ। ਤੁਸੀਂ ਇੱਧਰ ਆ ਜਾਓ, ਤੁਹਾਡੀ ਵੀ ਫੋਟੋ ਆ ਜਾਏਗੀ ਨਾ। ਆ ਜਾਓ, ਆਓ। ਹੋਰ ਸਾਥੀ ਵੀ ਉਧਰੋਂ ਲਿਆਓ ਜਿਨ੍ਹਾਂ ਨੂੰ ਜੁਆਇਨ। ਆਓ ਜੀ।
ਆ
ਹੋਰ
ਆ
ਇਕੱਠੇ ਲੈ ਲਓ। ਇਹਨਾਂ ਨੂੰ ਬੁਲਾਓ, ਅੱਗੇ ਲਿਆਓ, ਅੱਗੋਂ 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 ਲਿਆਓ, ਅੱਗੋਂ ਲਿਆਓ।
ਇਹ ਤੋਂ ਬਾਅਦ ਇਕੱਠੇ ਆ ਜਾਓ ਸਰ, ਲਿਆਓ।
ਕਰਾਈ ਉਹ ਆ ਰਹੇ ਆ।
ਨਾਲ ਖੜੇ ਹੋ ਜਾਓ, ਵੈਸੇ ਇੱਕ ਫੋਟੋ ਲੈ ਲਾਂਗੇ ਜੁਆਇੰਟ।
ਅੱਜ ਇੱਕ ਫੋਟੋ ਇਕੱਠੀ ਲੈ ਆ ਜਾਓ।
ਚਲੋ, ਇੱਕ ਜੁਆਇੰਟ ਫੋਟੋ ਲੈ ਲਓ। ਚਲੋ,
ਹੂੰ
ਲੈ ਲਓ।
ਆ ਲਾਗੇ ਹੋ ਯਾਰ, ਫੋਟੋ ਹੋ ਜੂਗੀ, ਉਰੇ ਨੂੰ ਹੋ ਜਾਓ ਨਾਲ ਨਾਲ।
ਇਹਦੇ ਬੈਕ ਸਾਈਡ ਤੇ ਲਿਆਓ ਇਹਨੂੰ।
ਆਪਾਂ ਅੱਗੇ ਆਪਾਂ
ਬਹਿ ਜੀ ਆਪਾਂ।
ਆਪਾਂ ਬੈ ਤੁਸੀਂ ਬਹਿ ਜਾਓ।
ਇੱਕ ਕੰਮ ਕਰਦੇ ਹਾਂ, ਆਪਾਂ ਕੁਰਸੀਆਂ ਤੇ ਬਹਿ ਜਾਂਦੇ ਹਾਂ, ਤੁਸੀਂ ਬੈਕ ਸਾਈਡ ਤੇ ਆ ਜਾਓ।
ਬੈਠੋ ਜੀ, ਬਹਿ ਜਾਓ। ਆ ਜਾਓ, ਆ ਜਾਓ। ਦੇਖੋ ਜੀ, ਆ ਜਾਓ। ਬਹੁਤ ਬਹੁਤ ਧੰਨਵਾਦ।
thank you ਜੀ। ਮਿਹਰ।